ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਸਾਖੀ ਗੁਰੂ ਨਾਨਕ ਦੇ ਵਿਆਹ ਦੀ ਚੱਲੀ। ਤਾਂ ਗੁਰੂ ਨਾਨਕ ਜੀ ਫੇਰ ਮੋਤੀਖਾਨਾ ਲੱਗੇ ਕਰਨ। ਤਾਂ ਸੰਮਤ ਪੰਦਰਾਂ ਸੌ ਇਕਵੰਜਾ ਮਿਤੀ ਹਾੜ ਸੁਦੀ ਸੱਤਵੀਂ ਸਾਹਾ ਲਿਖਿਆ। ਆਹ ਤਾਂ ਬੀਬੀ ਨਾਨਕੀ ਨੇ ਆਪਣੇ ਘਰ ਵਧਾਈ ਕੀਤੀ ਅਤੇ ਤਲਵੰਡੀ ਪਿਤਾ ਕਾਲੂ ਨੂੰ ਅਤੇ ਅੰਮਾ ਬੀਬੀ ਨੂੰ ਨਿੱਧੇ ਬ੍ਰਾਹਮਣ ਦੇ ਹੱਥ ਕੁੰਗੂ ਨਾਲ ਛਿੜਕ ਕੇ ਖਤ ਲਿਖ ਭੇਜਿਆ ਅਰ ਪਤਾਸੇ ਤੇ ਪੰਜ ਰੁਪਏ ਰੋਕ ਤਲਵੰਡੀ ਕਾਲੂ ਦੇ ਹੱਥ ਭੇਜ ਦਿੱਤੇ। ਤਾਂ ਕਾਲੂ ਦੇ ਘਰ ਆਨੰਦ ਮੰਗਲ ਲੱਗੇ ਹੋਵਨ। ਤਾਂ ਕਾਲੂ ਆਪਣੇ ਸਹੁਰੇ ਆਦਮੀ ਭੇਜਿਆ ਅਤੇ ਉੱਥੇ ਵੀ ਵਧਾਈ ਹੋਈ। ਤਾਂ ਲੱਗੇ ਭਾਜੀਆਂ ਵੰਡਣ। ਤਾਂ ਕਾਲੂ ਰਾਏ ਬੁਲਾਰ ਪਾਸ ਗਿਆ। ਤਾਂ ਜਾਇ ਕਰ ਕਿਹਾ, ਹੇ ਰਾਏ ਜੀ, ਨਾਨਕ ਤੁਸਾਡੇ ਦਾਸ ਦਾ ਵਿਆਹ ਹੈ, ਮੈਂ ਸੁਲਤਾਨਪੁਰ ਜਾਵਾਂ, ਸਾਹਾ ਲਿਖਿਆ ਆਇਆ ਹੈ। ਇਹ ਬਾਤ ਸੁਣ ਰਾਏ ਬੁਲਾਰ ਵੱਡਾ ਤੰਗ ਹੋਇਆ। ਰਾਏ ਕੋ ਵੱਡਾ ਗੁੱਸਾ ਆਇਆ ਅਰ ਕਿਹਾ, ਹੇ ਕਾਲੂ, ਤੇਰੀ ਮੱਤ ਨੂੰ ਕੀ ਹੋਇਆ? ਤੂੰ ਨਾਨਕ ਨੂੰ ਆਪਣਾ ਪੁੱਤਰ ਜਾਣਦਾ ਹੈ, ਉਹ ਤਾਂ ਸਰਬ ਸੰਸਾਰ ਦਾ ਮਾਲਕ ਹੈ। ਮੈਨੂੰ ਤੂੰ ਆਖਦਾ ਹੈ ਤੇਰਾ ਦਾਸ ਹੈ। ਉਹ ਦਾਸ ਨਹੀਂ, ਉਹ ਤਾਂ ਸਰਬ ਸੰਸਾਰ ਦਾ ਪਾਲਕ ਹੈ। ਇਹ ਸੁਣਕਰ ਕਾਲੂ ਨੇ ਕਿਹਾ, ਹੇ ਰਾਏ ਜੀ, ਬਖਸ਼ੀਏ, ਫਿਰ ਇਹ ਬਾਤ ਮੈਂ ਨਹੀਂ ਕਹੂੰਗਾ। ਫਿਰ ਰਾਏ ਨੇ ਕਿਹਾ ਕਿ ਕਾਲੂ, ਤੇਰਾ ਸੁਭਾਅ ਬੜਾ ਖੋਟਾ ਹੈ, ਬੋਲ ਵਿਗਾੜ ਹੈ, ਦੇਖੀ ਕੁਛ ਬੋਲ ਵਿਗਾੜੀ ਕਰਦਾ ਅਤੇ ਮੂਲਾ ਵੀ ਤੇਰਾ ਕੁੜਮ, ਉਹ ਵੀ ਵੱਡਾ ਸਖਤ ਹੈ। ਦੋਨੋਂ ਇੱਕੋ ਜਿਹੇ ਹੋ, ਮਤ ਕੋਈ ਕੰਮ ਵਿਗਾੜ ਦੋ। ਤਾਂ ਕਾਲੂ ਕਿਹਾ, ਰਾਏ ਜੀ, ਇੱਕੋ ਮੇਰਾ ਪੁੱਤਰ ਹੈ, ਉਸ ਦਾ ਵਿਆਹ ਹੈ, ਐਸੇ ਆਨੰਦ ਵਿੱਚ ਮੈਂ ਕਿਉਂ ਕਬੋਲ ਬੋਲਾਂ? ਰਾਏ ਨੇ ਕਿਹਾ, ਉਹ ਵੀ ਨਾਨਕ ਹੈ ਤੇ ਤੂੰ ਕਾਲੂ ਹੈ। ਤਾਂ ਕਾਲੂ ਕਿਹਾ, ਹੇ ਰਾਏ ਜੀ, ਤੁਸੀਂ ਵੱਡੇ ਹੋ ਅਰ ਵਕਤ ਦੇ ਹਾਕਮ ਹੋ ਅਤੇ ਤੁਸੀਂ ਇਹ ਬਚਨ ਕਿਸ ਤਰ੍ਹਾਂ ਕਿਹਾ? ਤੁਸੀਂ ਸ਼ੁਭ ਬਚਨ ਕਹੋ, ਪਰਮੇਸ਼ਰ ਦੇ ਪਿਆਰੇ। ਤਾਂ ਰਾਏ ਨੇ ਕਿਹਾ, ਭਲਾ ਕਾਲੂ ਜਾ, ਤੈਨੂੰ ਖੁਦਾਈ ਬਖਸ਼ੇਗਾ ਅਤੇ ਮੁਰਾਦ ਸਭ ਹਾਸਲ ਹੋਵੇਗੀ। ਸੁਲਤਾਨਪੁਰ ਨੂੰ ਜਾ, ਮੇਰਾ ਨਾਨਕ ਜੀ ਨੂੰ ਸਲਾਮ ਆਖੀਂ ਅਤੇ ਮੇਰੀ ਤਰਫੋਂ ਨਾਨਕ ਜੀ ਦੇ ਚਰਨਾਂ ਤੇ ਮੱਥਾ ਟੇਕੀਂ ਅਤੇ ਬਗਲ ਵਿੱਚ ਲਵੀਂ। ਤਾਂ ਕਾਲੂ ਰਾਏ ਬੁਲਾਰ ਕੋਲੋਂ ਵਿੱਦਿਆ ਲੈ ਕਰ ਚੱਲਿਆ। ਤਾਂ ਸਾਹੇ ਉੱਪਰ ਕੌਣ ਕੌਣ ਚੱਲੇ? ਕਾਲੂ, ਲਾਲੂ, ਪਰਸਰਾਮ, ਇੰਦਰਸੈਨ, ਫਿਰੰਦਾ, ਜਗਤਮਲ, ਲਾਲਚੰਦ, ਜਗਤ ਰਾਏ, ਜੱਟਮਲ ਅਤੇ ਹੋਰ ਜਿਤਨੇ ਵੇਦੀ ਆਏ ਸੋ ਸਭ ਤਿਆਰ ਹੋਏ ਅਤੇ ਮਾਝਿਓਂ ਰਾਮ ਜੀ ਨਾਨਾ ਜੀ ਵੀ ਆਇਆ। ਜਾਂ ਹਾੜ ਦੀ ਸੰਗਰਾਂਦ ਚੜ੍ਹੀ, ਤਲਵੰਡੀਓਂ ਚੱਲੇ ਤਾਂ ਆਏ ਪਰਮਾਨੰਦ ਪਲਤੇ ਦੇ ਘਰ ਵੜੇ। ਜਾਂ ਪੰਜ ਦਿਨ ਸਾਹੇ ਵਿੱਚ ਰਹੇ। ਤਾਂ ਵਿਆਹ ਦਾ ਆਰੰਭ ਕੀਤਾ ਅਤੇ ਸੁਲਤਾਨਪੁਰੋਂ ਭਲੇ ਮਹੂਰਤ ਚੱਲੇ। ਤਾਂ ਜਾਏ ਸਾਹੇ ਉੱਪਰ ਖੜ੍ਹੇ ਹੋਏ। ਭਾਈ ਜੈਰਾਮ ਦੇ ਪਿਤਾ ਪਰਮਾਨੰਦ ਪਲਤੇ ਨਿੱਧੇ ਬ੍ਰਾਹਮਣ ਨੂੰ ਮੂਲੇ ਦੇ ਘਰ ਭੇਜਿਆ, ਹੇ ਨਿੱਧਾ ਬ੍ਰਾਹਮਣ ਜੀ, ਤੁਸੀਂ ਜਾਇਕਰ ਮੂਲੇ ਚੋਣੇ ਨੂੰ ਖਬਰ ਕਰ ਆਓ ਜੋ ਵੇਦੀਆਂ ਦੀ ਜੰਝ ਬਾਗ ਮੇਂ ਆਏ ਉਤਰੀ ਹੈ, ਤੁਸਾਂ ਨੂੰ ਮਾਲੂਮ ਹੋਵੇ। ਤਾਂ ਮੂਲੇ ਚੋਣੇ ਨੂੰ ਨਿੱਧੇ ਬ੍ਰਾਹਮਣ ਨੇ ਜਾਇਕਰ ਖਬਰ ਕੀਤੀ ਅਤੇ ਆਇਕਰ ਆਸ਼ੀਰਵਾਦ ਕਹੀ ਅਤੇ ਆਖਿਓਸ, ਜਜਮਾਨ, ਜੰਝ ਬਾਗ ਵਿੱਚ ਆਏ ਉਤਰੀ ਹੈ, ਤੁਹਾਨੂੰ ਖਬਰ ਕਰਨ ਦੇ ਵਾਸਤੇ ਭਾਈਏ ਪਰਮਾਨੰਦ ਨੇ ਤੁਸਾਡੇ ਪਾਸ ਭੇਜਿਆ ਹੈ ਕਿ ਜਾਇਕਰ ਖਬਰ ਮੂਲੇ ਨੂੰ ਕਰ ਆਓ। ਤਾਂ ਪਾਂਧੇ ਨੂੰ ਮੂਲੇ ਭੇ ਮੂਲੇ ਆਖਿਆ, ਭਲਾ ਪਾਂਧਾ ਜੀ, ਬਹੁਤ ਭਲਾ ਕੀਤਾ। ਤਾਂ ਮੂਲੇ ਨੇ ਉੱਠਕਰ ਆਪਣੀ ਬਿਰਾਦਰੀ ਦੇ ਭਿਰਾਓ ਭਾਈ ਜਾਏ ਇਕੱਠੇ ਕੀਤੇ। ਅਜਿੱਤੇ ਰੰਧਾਵੇ ਪਾਸ ਜਾਇਕਰ ਕਿਹਾ, ਜੋ ਪੱਖੋ ਕੇ ਗਾਉ ਕਾ ਚੌਧਰੀ ਸੀ, ਲੱਗਾ ਆਖਣ, ਚੌਧਰੀ ਜੀ, ਵੇਦੀਆਂ ਦੀ ਜੰਝ ਬਾਗ ਵਿੱਚ ਆਏ ਉਤਰੀ ਹੈ, ਆਪ ਚਲੀਏ। ਤਾਂ ਹਿੱਤੇ ਰੰਧਾਵੇ ਅਜਿੱਤੇ ਦੇ ਪਿਤਾ ਨੇ ਆਖਿਆ, ਅਜਿੱਤਾ, ਤੂੰ ਮੂਲੇ ਨਾਲ ਜਾ ਭਾਈ, ਮੇਰਾ ਸਰੀਰ ਬਿਰਧ ਹੈ, ਮੈਂ ਜਾਈ ਨਹੀਂ ਸਕਦਾ ਅਤੇ ਜੋ ਮੂਲਾ ਆਖੇਗਾ ਸੋ ਸਭੋ ਅੱਛੀ ਤਰ੍ਹਾਂ ਕਰਨੀ। ਅਤੇ ਸੁਣ ਮੂਲਾ, ਤੇਰੇ ਨਾਲ ਮੈਂ ਹੀ ਹੋਵਾਂ, ਪਰ ਦੇਹ ਵੱਡੀ ਹੈ। ਤਾਂ ਮੂਲੇ ਕਿਹਾ, ਭਲਾ ਚੌਧਰੀ ਜੀ, ਤੁਹਾਡਾ ਹੁਕਮ ਜੋ ਹੈ ਸੋ ਤੁਸੀਂ ਹੀ ਹੋ। ਤਾਂ ਫਿਰ ਅਜਿੱਤੇ ਰੰਧਾਵੇ ਨੇ ਕਿਹਾ, ਸੁਣ ਮੂਲਾ, ਤੇਰੇ ਘਰ ਭਲੇ ਲੋਕ ਬੇਦੀ ਢੁਕੇ ਹੈ ਨੀ, ਤੂੰ ਕੁਝ ਸ਼ਰਮ ਰੱਖੀਂ ਅਤੇ ਉਹਨਾਂ ਦੀ ਸ਼ਰਮ ਰੱਖਣ ਨੂੰ ਲੋਚੀਂ ਅਤੇ ਜੀਭ ਨੂੰ ਰੋਕ ਦੇਵੀਂ। ਅਸਾਡਾ ਆਖਿਆ ਇਹੋ ਹੈ ਅਤੇ ਮੈਂ ਸੁਣਦਾ ਹਾਂ ਜੋ ਕਾਲੂ ਬੇਦੀ ਭੱਟੀਆਂ ਦਾ ਪਟਵਾਰੀ ਹੈ, ਪਰ ਉਹ ਪੁੱਤ ਨੂੰ ਬੁਰਾ ਹੀ ਬੋਲਦਾ ਹੈ ਤੇ ਤੂੰ ਵੀ ਜ਼ਬਾਨ ਦਾ ਕੌੜਾ ਹੀ ਹੈ ਤੇ ਪਰਮਾਨੰਦ ਜੀ ਜੋ ਹਨ ਭਲੇ ਆਦਮੀ ਵਿੱਚ ਆਖਦੇ ਹਨ, ਪਰ ਭਲਾ ਅਸੀਂ ਆਪਣੇ ਵੱਲੋਂ ਅਦਬ ਹੀ ਕਰਨਾ ਹੈ। ਤਾਂ ਮੂਲੇ ਕਿਹਾ, ਭਲਾ ਚੌਧਰੀ ਜੀ, ਤੁਸੀਂ ਅਸਾਡੀ ਪੁਸ਼ਤ ਪਨਾਹ ਹੋ, ਇੱਕ ਪਰਮੇਸ਼ਰ ਦੀ ਓਟ ਹੈ ਤਾਂ ਤੁਸਾਡੀ ਓਟ। ਤਾਂ ਅਜਿੱਤੇ ਰੰਧਾਵੇ ਆਖਿਆ, ਭਲਾ ਮੂਲਾ, ਅਸਾਂ ਨੂੰ ਤੁਹਾਨੂੰ ਦੋਹਾਂ ਨੂੰ ਸੱਚੇ ਪਰਮੇਸ਼ਰ ਦੀ ਓਟ ਹੈ, ਤਿਸੇ ਦਾ ਆਸਰਾ ਰੱਖੋ ਤੇ ਜਾਇਕਰ ਜੰਝ ਦਾ ਅੱਗਾ ਲਵੋ। ਤਾਂ ਭਾਈ ਮੂਲੇ ਨਿੱਧੇ ਬ੍ਰਾਹਮਣ ਨੂੰ ਅਗੇਤਰਾ ਭੇਜ ਦਿੱਤਾ ਤੇ ਆਪ ਸਭ ਪੰਚ ਪਰਮੇਸ਼ਰ ਨਾਲ ਲੈ ਕੇ ਜੰਝ ਦਾ ਅੱਗਾ ਲੈਣ ਵਾਸਤੇ ਸਿਧਾਰੇ। ਅਜਿੱਤਾ ਵੀ ਨਾਲੇ ਆਇਆ ਤੇ ਬਟੇਹਰੀ ਦੇ ਸਮਾਨ ਵੀ ਨਾਲੇ ਹੀ ਲੈ ਗਏ। ਆਹੇ ਜੰਝ ਦਾ ਭਲਾ ਆਦਰ ਕੀਤਾ ਤੇ ਭਲੀ ਪ੍ਰਕਾਰ ਵਾਜੇ ਵੱਜਦੇ ਆਹੇ, ਵੱਡਾ ਉਤਸ਼ਾਹ ਹੋਇਆ। ਗਊਆਂ ਦੇ ਆਵਣ ਵੇਲੇ ਜੰਝ ਸ਼ਹਿਰ ਵਿੱਚ ਆਈ। ਇੱਕ ਪਾਸੇ ਕਾਲੂ, ਦੂਜੇ ਪਾਸੇ ਜੈਰਾਮ ਦਾ ਪਿਤਾ ਜੈਸੇ ਟਕੇ ਰੁਪਏ ਸੁੱਟਦੇ ਸਨ। ਬਰਖਾ ਕਰਦੇ ਕਰਦੇ ਡੇਰੇ ਆਏ जहाँ उतारा दिया था। दूल्हे को देखकर नर नारी बड़े प्रसन्न हुए और मूले के भागों की सराहना करते हैं। ਅਠਾਈ ਹਜ਼ਾਰ ਦੇਵਤਿਆਂ ਸਮੇਤ ਇੰਦਰ, ਬ੍ਰਹਮਾ, ਵਿਸ਼ਨੂੰ ਆਪਣੀਆਂ ਸ਼ਕਤੀਆਂ ਨਾਲ ਲੈਕਰ ਬਾਬੇ ਜੀ ਕਾ ਵਿਵਾਹ ਦੇਖਣ ਆਏ ਤੇ ਲక్ష్ਮੀ ਜੀ, ਪਾਰਵਤੀ ਜੀ, ਇੰਦਰਾਣੀ, ਬ੍ਰਹਮਾ ਹਾਥ ਮੇਂ ਆਰਤੀ ਲੈ ਕੇ ਹੋਰ ਪੂਜਾ ਦੇ ਸਮਾਨ ਲੈ ਕੇ ਬਾਬੇ ਦੇ ਵਿਆਹ ਕੇ ਗੀਤ ਗਾਉਂਦੀਆਂ ਹੈ।
ਜਬ ਮੂਲੇ ਕੇ ਘਰ ਟੁਕਾਉ ਹੋਇਆ, ਉਸ ਸਮੇਂ ਨਾਨਕ ਨਿਰੰਕਾਰੀ ਜੀ ਕੀ ਆਰਤੀ ਕਰੀ। ਗੁਰੂ ਨਾਨਕ ਜੀ ਕਾ ਨਾਮ ਲੈ ਲੈ ਕਰ ਗੀਤ ਗਾਵ ਦਿਆ ਹੈ। ਬ੍ਰਹਮਾ ਲੱਗਾ ਉਸਤਤੀ ਕਰਨ, ਗੁਣਾ ਕੇ ਸਮੇਤ ਸ਼ਿਵ ਜੀ ਮੁਕਟ ਲੈ ਕਰ ਆਏ। ਗਣ ਗੰਧਰਵ ਸਭ ਮਿਲ ਕੇ ਮੰਗਲਾਚਾਰ ਲੱਗੇ ਗਾਉਣ ਅਤੇ ਸਨਦਾਇਕ ਸਿਹਰੇ ਲੈ ਕਰ ਆਏ। ਸਭ ਦੇਵੀ ਦੇਵਤੇ ਤੰਬੋਲ ਦੇ ਕੇ ਜੈ ਜੈਕਾਰ ਕਰਨ ਲੱਗੇ ਅਤੇ ਨੌ ਨਾਥ ਚੌਰਾਸੀ ਸਿੱਧ ਸਭ ਭੇਟਾ ਲੇਕਰ ਆਏ। ਹਾੜ ਸ਼ੁਕਲਾ ਪੱਖ ਦੀ ਸੱਤਵੀਂ ਕੋ ਅੰਮ੍ਰਿਤ ਵੇਲੇ ਬਾਬੇ ਨਾਨਕ ਜੀ ਕਾ ਵਿਵਾਹ ਹੋਇਆ। ਮਾਤਾ ਸੁਲੱਖਣੀ ਜੀ ਕੋ ਇਸ਼ਨਾਨ ਕਰਾਏ, ਨਵੀਨ ਬਸਤਰ ਪਹਿਨਾਏ ਕਰ ਖਾਰਿਆਂ ਪਰ ਬਾਬੇ ਨਾਨਕ ਜੀ ਕੇ ਪਾਸ ਲਿਆਕਰ ਬਿਠਾਇਆ। ਬਾਜੰਤਰ ਬਾਜਤੇ ਹੈਂ, ਜੈ ਜੈਕਾਰ ਹੋਏ ਰਹੇ ਹੈਂ। ਪੰਜ ਘੜੀਆਂ ਰਾਤ ਰਹਿੰਦੀ ਲਾਵਾਂ ਲੱਗੀਆਂ ਮਿਲਣ। ਰਾਗ ਸੂਹੀ ਮਹੱਲਾ ਪਹਿਲਾ। ਸ਼੍ਰੀ ਮੁਖਵਾਕ। ਰਾਮ ਪਹਿਲੜੀ ਲਾਉ ਸਤਿਗੁਰ ਸਤਜੁਗ ਸਾਜਿਆ ਬਲਰਾਮ ਜੀਓ। ਤ੍ਰੈ ਗੁਣ ਬੇਸਾਰ ਅਨਹਦ ਵਾਜਿਆ ਬਲਰਾਮ ਜੀਓ। ਬਜਾਇਆ ਅਨਹਦ ਸਮੁੰਦ ਮਥਿਆ ਲਛ ਕੌਲਾ ਨਿਕਲੀ। ਤੇਤੀਸ ਕਰੋੜ ਛੋੜ ਕੇ ਆਏ ਠਾਕੁਰ ਕੋ ਮਿਲੀ। ਵਿਆਹ ਠਾਕੁਰ ਚਰਨ ਲਾਏ ਓੜ ਭਗਤ ਨਿਬਾਹੀਆ। ਅਰਦਾਸ ਨਾਨਕ ਲਾਉ ਪਹਿਲੀ ਭਲਾ ਸਤਜੁਗ ਸਤਿਗੁਰ ਸਾਜਿਆ। ਰਾਮ ਦੂਸਰੇ ਲਾਉ ਤ੍ਰੇਤਾ ਜੁਗ ਵਰਤਾਇਆ ਬਲਰਾਮ ਜੀਓ। ਧੰਨ ਧੰਨ ਸੰਤ ਪਿਆਰੇ ਜਿਨ ਹਰ ਨਾਮ ਧਿਆਇਆ ਬਲਰਾਮ ਜੀਓ। ਸੰਤ ਜਪਤੇ ਨਾਮ ਹਰ ਕਾ ਮਿਲੇ ਰਾਮ ਪਿਆਰਿਆ। ਗੰਡੀਵ ਧਨੁਖ ਰਘੁਪਤ ਚੜਾਇਆ ਪਰਸਰਾਮ ਕਾ ਬਲਿਹਾਰਿਆ। ਵਿਆਹ ਸੀਤਾ ਗ੍ਰਹਿ ਮੈਂ ਆਣੀ ਓੜ ਭਗਤ ਨਿਬਾਹੀਆ। ਅਰਦਾਸ ਨਾਨਕ ਲਾਉ ਦੂਜੀ ਸੀਤਾ ਰਾਮ ਬਿਹਾਈਆ। ਰਾਮ ਤੀਜੀ ਲਾਉ ਜੁਗ ਦੁਆਪਰ ਵਰਤਾਇਆ ਬਲਰਾਮ ਜੀਓ। ਸਰਬ ਸਖੀਆਂ ਸਹਿਜ ਸੇਤੀ ਰੁਕਮਣੀ ਮੰਗਲ ਗਾਇਆ ਬਲਰਾਮ ਜੀਓ। ਰੁਕਮਣੀ ਮੰਗਲ ਗਾਇਆ ਸਹਿਜ ਸੇਤੀ ਸੱਸ ਪਾਲ ਰਾਜਾ ਮਾਰਿਆ ਬਲਰਾਮ ਜੀਓ। ਬਚਨ ਪੂਰੇ ਦੋਸ ਤਰਿਆ ਚੱਕਰ ਸੰਖ ਬਿਦਾਰਿਆ। ਵਿਆਹ ਰੁਕਮਣੀ ਗ੍ਰਹਿ ਮੈਂ ਆਣੀ ਓੜ ਭਗਤ ਨਿਬਾਹੀਆ। ਅਰਦਾਸ ਨਾਨਕ ਲਾਉ ਤੀਜੀ ਰੁਕਮਣੀ ਕ੍ਰਿਸ਼ਨ ਜੀ ਵਰ ਪਾਇਆ। ਰਾਮ ਚੌਥੀ ਲਾਉ ਕਰਤੇ ਕਲ ਜੁਗ ਪ੍ਰਗਟਾਇਆ ਬਲਰਾਮ ਜੀਓ। ਜਿਨਾ ਹਰ ਸਿਉ ਪ੍ਰੀਤ ਨਾਹੀ ਤੇ ਸੰਗ ਭਸਮੇ ਮਾਇਆ ਬਲਰਾਮ ਜੀਓ। ਮਾਇਆ ਤੇ ਲਾਗੇ ਭਰਮ ਜਾਗੇ ਸਗਲ ਵਜੋ ਤਿਨ ਕਾਟਿਆ। ਨਾਮ ਦਾਨ ਇਸ਼ਨਾਨ ਨਹੀਂ ਕੀਆ ਜਮ ਕਾ ਪੰਥ ਨਹੀਂ ਕਾਟਿਆ। ਨਿਹਕਲੰਕੀ ਆਪ ਹੁਆ ਛਪੈ ਨਾਹੀ ਛਪਾਇਆ। ਅਰਦਾਸ ਨਾਨਕ ਲਾਉ ਚੌਥੀ ਪ੍ਰਭ ਸਭਨਾ ਮਾਹਿ ਸਮਾਇਆ। ਅੱਗੇ ਮੰਗਲ ਰਾਗ ਸੂਹੀ ਵਿੱਚ ਚੱਲਿਆ। ਸ੍ਰੀ ਮੁਖਵਾਕ ਮੰਗਲ। ਰਾਮ ਪਹਿਲੜੈ ਮੰਗਲ ਹਰ ਹਰ ਨਾਮ ਧਿਆਈਐ। ਮੇਰੇ ਮਨ ਤਨ ਸ੍ਰੀ ਰੰਗ ਅਗਰ ਚੰਦਨ ਕਸ ਲਾਈਐ।
ਅਗਰ ਚੰਦਨ ਘਸ ਲਾਏ ਕਪੂਰ ਕੁੰਗੂ ਟੋਈਐ। ਰਾਮ ਨਾਮ ਉਚਰੰਤ ਰਸਨਾ ਸਦਾ ਹਰ ਰਸ ਗੋਈਐ। ਘਸ ਲਾਈਐ ਅਗਰ ਚੰਦਨ ਕੁੰਗੂ ਪ੍ਰੇਮ ਪ੍ਰਭ ਕਾ ਪਾਈਐ। ਕੁਰਬਾਨ ਕੀਤਾ ਗੁਰੂ ਵਿਟੋ ਤਿਸ ਇਹ ਕਾਜ ਰਹਾਈਐ। ਰਾਮ ਦੂਜੜੇ ਮੰਗਲ ਕਾਜ ਸੁਹਾਇਆ। ਉਤਸ਼ਾਹ ਹੋਆ ਸੋਭ ਸੇਤੀ ਫੁੱਲੀ ਮਾਂਗ ਪਰਾਇਆ। ਫੁੱਲੀ ਤਾਂ ਮਾਂਗ ਪਰਾਈਐ। ਆਪ ਕਰਤਾ ਪੁਰਖ ਬਿਆਹੁਣ ਆਇਆ। ਸੁਰ ਨਰ ਗਣ ਗੰਧਰਵ ਸਭੀ ਕੌਤਕ ਦੇਖ ਬਿਸਮਾਇਆ। ਕੁਰਬਾਨ ਕੀਤਾ ਗੁਰੂ ਵਿਟੋ ਜਿਸ ਇਹ ਕਾਜ ਰਚਾਇਆ। ਬਿਨਵੰਤ ਨਾਨਕ ਸੁਣੋ ਸੰਤੋ ਸਭ ਸਫਲਿਓ ਕਾਜ ਸੁਹਾਇਆ। ਰਾਮ ਤੀਜੜੇ ਮੰਗਲ ਪੀੜ ਤਾਜਣ ਲਿਆਈਐ। ਇੰਦਰਪੁਰੀ ਵਿੱਚ ਜੰਮੀ ਤਾਜਨ ਸੁਰਗੋਂ ਜੀਨ ਮੰਗਾਈਐ। ਗਲ ਸੱਚ ਗੰਢੀ ਪਾਈ ਤਾਜਨ ਲਗਾਮ ਤੁਰਤ ਕਰਾਈਐ। ਅਜਬ ਸੋਭਾ ਪਾਈ ਤਾਜਨ ਠਾਕਰ ਆਪ ਸਜਾਈਐ। ਜਿਤ ਚੜੈ ਸ੍ਰੀ ਰੰਗ ਆਪ ਸੁਆਮੀ ਅਜਬ ਸੋਭਾ ਸੁਹਾਈਐ। ਬਿਨਵੰਤ ਨਾਨਕ ਤੀਜੜੇ ਮੰਗਲ ਤਾਜਨ ਲਿਆਈਐ। ਰਾਮ ਚੌਥੜੇ ਮੰਗਲ ਸਤਿਗੁਰੂ ਬਿਆਹੁਣ ਆਇਆ। ਇਹ ਅਜਬ ਦਰਸ ਅਪਾਰ ਤੇਰਿਆ ਸੰਤਾਂ ਕੇ ਮਨ ਪਾਇਆ। ਤੇਤੀਸ ਕਰੋੜੀ ਸਰਬ ਸੰਗਤ ਨਾਲ ਗਣਪਤ ਆਇਆ। ਸਦ ਬ੍ਰਹਮੇ ਸਾਰਦਾਇਕ ਮੋਤੀਆਂ ਚੌਕ ਪੁਰਾਇਆ। ਤਰੇ ਖਾਰੇ ਦੇ ਫੇਰੇ ਸਤਿਗੁਰੂ ਬਿਆਹਨ ਆਇਆ। ਬਿਨਵੰਤ ਨਾਨਕ ਮੰਗਲ ਚੌਥੇ ਸਰਬ ਕਾਜ ਸੁਹਾਇਆ। ਤਰੇ ਖਾਰੇ ਦੇਹ ਫੇਰੇ ਸਤਿਗੁਰੂ ਬਿਆਹੁਣ ਆਇਆ। ਬਿਨਵੰਤ ਨਾਨਕ ਮੰਗਲ ਚੌਥੇ ਸਰਬ ਕਾਜ ਸੁਹਾਇਆ।